ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਇਸ ਬੱਸ ਦੇ ਵਿੱਚ ਡੇਰਾ ਪ੍ਰੇਮੀ ਸਵਾਰ ਸੀ। ਕਿਹਾ ਜਾ ਰਿਹਾ ਕਿ ਤੀਹ ਤੋਂ ਪੈਂਤੀ ਡੇਰਾ ਪ੍ਰੇਮੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਹ- ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਡਰਾਈਵਰ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ। ਪਿੱਲਰਾਂ ਦੇ ਨਾਲ ਬੱਸ ਜਾ ਕੇ ਟਕਰਾਉਂਦੀ ਹੈ, ਜਿਸ ਦੇ ਨਾਲ ਇਹ ਭਿਆਨਕ ਹਾਦਸਾ ਅ, ਜਿਹੜਾ ਵਾਪਰਦਾ ਹੈ। ਬੱਸ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਕਿਹਾ ਜਾ ਰਿਹਾ ਕਿ ਪੋਲ ਦੇ ਨਾਲ ਬੱਸ ਜਾ ਕੇ ਟਕਰਾਉਂਦੀ ਹੈ, ਜਿਸ ਦੇ ਦੌਰਾਨ ਪੈਂਤੀ ਦੇ ਕਰੀਬ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਵੱਖੋ-ਵੱਖ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸ਼ੇਰਪੁਰ ਤੋਂ ਡੇਰਾ ਸਿਰਸਾ ਸਤਸੰਗ ਦੇ ਲਈ ਬੱਸ ਜਾਰੀ ਸੀ। ਜਦੋਂ ਬਰਨਾਲਾ ਪਹੁੰਚੀ ਤਾਂ ਬਰਨਾਲਾ ਤੋਂ ਬੱਸ ਡਰਾਈਵਰ ਨੇ ਬੱਸ ਸਟੈਂਡ ਦੀ ਬੈਕ ਸਾਈਡ ਦਾਣਾ ਮੰਡੀ ਸਾਈਡ ਤੋਂ ਬੱਸ ਕੱਢਣ ਦੀ ਕੋਸ਼ਿਸ਼ ਕੀਤੀ, ਰਸਤਾ ਬੰਦ ਹੋਣ ਕਾਰਨ ਪਿੱਲਰ ਦੇ ਨਾਲ ਟਕਰਾਉਂਦੀ ਹੈ, ਜਿਸ ਦੇ ਦੌਰਾਨ ਇਹ ਹਾਦਸਾ ਵਾਪਰਿਆ। ਸੋ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਦੇ ਵੱਲੋਂ ਚੀਕ ਚਿਹਾੜਾ ਪਾਇਆ ਜਾਂਦਾ ਹੈ। ਹਾਲਾਂਕਿ ਕਈ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਮੌਕੇ ਤੇ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ। ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹੀ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਸਥਿਤੀ ਕਿਹੋ ਜਿਹੀ ਬਣੀ ਹੋਈ ਨੇ।
ਇਹ ਐਕਸੀਡੈਂਟ ਨਾ ਬੱਸ ਸਟੈਂਡ ਦੇ ਬੈਕ ਸਾਈਡ ਹੋਇਆ ਸੀ ਤੇ ਪਿੱਲਰ ਨੇ ਆਪਣੇ ਉਹਦੇ ਨਾਲ ਕੋਈ ਡੇਰਾ ਪ੍ਰੇਮੀ ਦੀ ਬੱਸ ਜਾ ਰਹੀ ਸੀ ਤੇ ਕਈ ਤਰ੍ਹਾਂ ਦੇ ਮਤਲਬ ਕਿ ਸ- ਸ਼ੇਰਪੁਰ ਸਾਈਡ, ਕਾਤੋਂ ਸਾਈਡ ਸਵਾਰੀਆਂ ਸੀ ਵਿੱਚ ਸੰਗਤਾਂ, ਉਹ ਪਿੱਲਰ ਟੱਕਰ ਕਾਰਨ ਐਕਸੀਡੈਂਟ ਹੋ ਜਿਹਦੇ ਆਪਣੇ ਇੱਕ ਸੌ ਅੱਠ ਦੋ ਗੱਡੀਆਂ ਲੈ ਕੇ ਆਏ ਪੇਸ਼ੈਂਟਾਂ ਨੂੰ ਜੀ।
ਹੂੰ।
ਦਸ ਤੋਂ ਪੰਦਰਾਂ ਇਹ ਪੇਸ਼ੈਂਟ ਆਪਾਂ ਲੈ ਕੇ ਆਏ, ਬਾਕੀ ਸਾਡੀ ਦੂਜੀ ਹੰਡਿਆਲੇ ਗੱਡੀ ਲੈ ਕੇ ਆਏ ਜੀ, ਪੰਜ ਤੋਂ ਪੰਜ ਤੋਂ ਸੱਤ ਪੇਸ਼ੈਂਟ ਜੀ, ਬਾਕੀ ਨਾਲ ਦੂਸਰੀ ਐਂਬੂਲੈਂਸ ਲੈ ਕੇ ਆਏ ਜੀ।
ਤਕਰੀਬਨ ਵੀਹ ਪੱਚੀ ਬੰਦੇ,
ਨੀਅਰ ਅਬਾਊਟ ਵੀਹ ਪੱਚੀ ਜਣੇ ਹੈਗੇ ਸੀ ਸੰਗਤਾਂ ਜੀ।
ਕਾਫੀ ਜ਼ਿਆਦਾ ਜ਼ਖਮੀ ਕਿੰਨੇ ਕੁ ਹੋਏ ਆ?
ਹਾਂ, ਜ਼ਖਮੀ ਪੰਜ ਸੱਤ ਜ਼ਿਆਦਾ ਸੀਰੀਅਸ ਨੇ, ਬਾਕੀ ਜੀ ਮਾਮੂਲੀ ਸੱਟਾਂ ਹੈਗੀਆਂ ਨੇ ਜੀ।
ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ ਜੀ?
ਅਸੀਂ ਤਾਂ ਮੌਕੇ 'ਤੇ ਹੈ ਨਹੀਂ ਸੀ ਤਾਂ ਜੀ, ਕਾਲ ਗਏ ਸਾਨੂੰ ਮੌਕੇ 'ਤੇ ਕੋਈ ਕਹਿ ਨਹੀਂ ਸਕਦੇ ਇਸ ਮੌਕੇ।
ਜਿਸ ਹਿਸਾਬ ਸਿਰ ਉੱਥੇ ਬੈਰੀਅਰ ਲੱਗਿਆ ਹੋਇਆ, ਉਸ ਹਿਸਾਬ ਸਿਰ ਪਤਾ ਕਿ ਬੱਸਾਂ ਜਾਂਦੇ।
ਹਾਂ, ਫਿਰ ਬੱਸ ਤਾਂ ਫਿਰ ਗਲਤ ਤਾਂ ਜਾਣਾ ਜੀ ਉੱਥੇ ਤੋਂ ਬੈਰੀ ਬੱਸ ਹੀ ਲੰਘ ਰਹੀ ਜੀ।
ਤੁਹਾਡੇ ਕੋਲ ਕਿਹਦਾ ਫੋਨ ਆਇਆ ਸੀ?
ਸਾਡੇ ਕੋਲ ਤਾਂ ਕਾਲ ਸੀ ਡੀ ਸੁਧਾਈ ਸੀ ਕਾਲ ਜੀ, ਕੰਟਰੋਲ ਰੂਮ ਤੋਂ ਜੀਰਕਪੁਰ ਤੋਂ ਆਈ ਦਫ਼ਤਰ 'ਚ ਜੀ, ਅਸੀਂ ਮੌਕੇ 'ਤੇ ਪਹੁੰਚ ਗਏ ਸੀ।
ਸਾਡਾ ਕੰਟਰੋਲ ਰੂਮ ਹੈ।
ਮੇਰਾ ਅਮਰ ਸਿੰਘ ਨਾਂ ਜੀ।
ਅੱਛਾ, ਕਿੱਥੋਂ ਆਏ ਸੀ ਜੀ ਤੁਸੀਂ?
ਅਸੀਂ ਬਲਾਕ ਸ਼ੇਰਪੁਰ ਜੀ ਸਾਡਾ। ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ। ਸ਼ੇਰ ਆਪਣੇ ਬਰਨਾਲੇ ਬੱਸ ਸਟੈਂਡ 'ਚੋਂ ਬੱਸ ਚੇਂਜ ਕੀਤੀ ਸੀ। ਪਹਿਲਾਂ ਬੱਸ ਛੋਟੀ ਸੀ, ਵੱਡੀ ਬੱਸ ਕੀਤੀ। ਉਹਨੇ ਡਰਾਈਵਰ ਨੇ ਮੰਡੀ ਵਾਲਾ ਜਾਂ ਵਾਇਆ ਮੰਡੀ ਰੋਡ ਪਾ ਲਿਆ। ਉੱਤੇ ਮੰਡੀ ਦੇ ਉੱਤੇ ਬੈਰੀਅਰ ਲੱਗਿਆ, ਉਹਨੇ ਦੇਖਿਆ ਨਹੀਂ ਉੱਪਰ ਅਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋ ਗਏ?
ਲਗਭਗ ਸੱਤ ਅੱਠ ਦੀ ਮਾਮੂਲੀ ਝਰੀਟਾਂ ਜਿਹੀਆਂ ਲੱਗੀਆਂ ਨੇਗੀਆਂ। ਇੱਕ ਬੰਦੇ ਦੇ ਲੱਤ 'ਤੇ ਫਰੈਕਚਰ ਹੈਗਾ, ਮੱਖੀ ਸਰੇਟੀ ਆ।
ਗਲਤੀ ਡਰਾਈਵਰ ਦੀ ਆ ਜੀ, ਜਿਹੜਾ ਜਾਣਕਾਰ ਹੁੰਦੇ ਹੋਏ ਵੀ ਉਸ ਰੋਡ 'ਤੇ ਲੈ ਗਿਆ ਜਿਹੜੇ ਰੋਡ 'ਤੇ ਬੈਰੀਅਰ ਸੀ।
ਕੀ ਬੱਸ ਦਾ ਕੀ ਨਾਮ ਸੀ?
ਬੱਸ ਹੈਗੀ ਜੀ ਸਿੱਧੂ ਬੱਸ ਦੀ ਹੈ, ਸ਼ੇਰਪੁਰ ਵਾਲੀ।
ਅ, ਅੱਜ ਸਵੇਰ ਜੀ ਸੱਤ ਵਜੇ ਦੇ ਕਰੀਬ ਇੱਕ ਬੱਸ ਦੇ ਐਕਸੀਡੈਂਟ ਦਾ ਕੇਸ ਆਇਆ, ਜਿਹਦੇ ਵਿੱਚ ਤੀਹ ਤੋਂ ਪੈਂਤੀ ਦੇ ਕਰੀਬ ਪਰਸਨ ਨੇ ਜੋ ਜ਼ਖਮੀ ਨੇ, ਉਹ ਸਾਡੇ ਪਾਸ ਐਮਰਜੈਂਸੀ ਦੇ ਵਿੱਚ ਆਏ ਨੇ। ਇਹਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਅ, ਜਾਰੀ ਕਰ ਦਿੱਤੀ ਹੈ, ਰੁੱਕਾ ਕੱਟ ਕੇ ਉਹਨਾਂ ਨੂੰ ਭੇਜ ਦਿੱਤਾ ਹੈ।
ਕੋਈ ਮੇਜਰ ਇੰਜਰਡ ਹੋਈ ਵਿੱਚ?
ਅਜੇ ਸਾਰੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਐਕਸ-ਰੇਜ਼ ਤੇ ਸਿਟੀ ਸਕੈਨਸ ਪੈਂਡਿੰਗ ਨੇ। ਇੱਕ ਵਾਰੀ ਪ੍ਰਾਇਮਰੀ ਚੈੱਕਅਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਐਕਸ-ਰੇਜ਼ ਤੇ ਸਿਟੀ ਸਕੈਨਸ ਲਿਖ ਦਿੱਤੇ ਗਏ ਨੇ, ਜੋ ਚੈੱਕਅਪ ਤੋਂ ਬਾਅਦ ਉਹਨਾਂ ਦੀ ਕਲੈਰਿਟੀ ਹੋ ਜਾਏਗੀ। ਵੈਸੇ ਪ੍ਰਾਇਮਰੀ ਅਸੈਸਮੈਂਟ ਤੇ ਇਹ ਹੈ ਕਿ ਕੋਈ ਵੀ ਮੇਜਰਲੀ ਐਕਸੀਡੈਂਟ, ਮਤਲਬ ਮੇਜਰਲੀ ਇੰਜਰਡ ਹੈ ਨਹੀਂ।
ਇਹ ਐਕਸੀਡੈਂਟ ਨਾ।